ਸਕਲਿਸਟ੍ਰੈਟੀਜੀ ਨਿਊ ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਮੇਨ ਗੇਟ ਤੇ ਵਿਦਿਆਰਥੀਆਂ ਵੱਲੋਂ ਕਿਸਾਨਾਂ ਨਾਲ ਤੇ ਸਿੱਖੀ ਦੇ ਨਾਲ ਹੋ ਰਹੇ ਬੇਇਨਸਾਫ਼ ਖਿਲਾਫ ਰੋਸ ਮਾਰਚ ਕੱਢਿਆ ਗਿਆ ਤੇ ਦਿੱਤੇ ਕਰੋ ਬਈ ਇਹ ਇੱਕ ਮਿੰਟ ਹਾਂਜੀ ਸੋਨਿਆ ਜੀ ਤੁਸੀਂ ਕਿਸਾਨੀ ਸੰਘਰਸ਼ ਲਈ ਖੁਦ ਉੱਥੇ ਜਾ ਕੇ ਆਏ ਉਸ ਮਾਹੌਲ ਦੇ ਵਿੱਚੋਂ ਵੇਖਿਆ ਜਦੋਂ ਆਸੂ ਗਹਿਲੋ ਪੋਲੀਆਂ ਵਰੀਆਂ ਜਾ ਰਹੀਆਂ ਸੀ ਕੀ ਕਹਿਣਾ ਚਾਹੁੰਦੀ ਸੀ ਮੈਂ ਇਹੀ ਕਹਿਣਾ ਚਾਹੁੰਦੀ ਆ ਜੋ ਮੈਂ ਖਨੋਰੀ ਬਾਰਡਰ ਤੇ ਦੇਖਿਆ ਮੇਰੀ ਕੋਸ਼ਿਸ਼ ਸੀ ਕਿ ਅੱਜ ਮੈਂ ਯੂਨੀਵਰਸਿਟੀ ਮੇਰੇ ਨਾਲ ਅਕਾਜੀ ਹੈਗੇ ਦੇ ਪ੍ਰਧਾਨ ਨੇ ਯੂਨੀਵਰਸਿਟੀ ਤੋਂ ਇਹਨਾਂ ਨੇ ਸੱਜਿਆ ਮੈਨੂੰ ਸੀਗਾ ਵੀ ਮੈਂ ਯੂਨੀਵਰਸਿਟੀ ਵਿੱਚ ਵੀ ਇਹ ਮੈਸੇਜ ਦਵਾ ਕਿ ਆਪਾਂ ਨੂੰ ਸ਼ੁਕਰਾਨੇ ਦੀ ਗੱਲ ਕਰਨੀ ਚਾਹੀਦੀ ਹੈ ਏ ਵੀ ਉਹ ਨੌਜਵਾਨ ਹੈ ਤੁਹਾਡੇ ਵਿੱਚੋਂ ਹੀ ਨੌਜਵਾਨ ਹੈ ਜਿਹੜਾ ਉਸ ਕਿਨੌਰੀ ਬਾਰਡਰ ਤੇ ਜਾ ਕੇ ਜਿੰਨੇ ਗੋਲੀ ਖਾਦੀ ਹੈ ਕਿਦੇ ਵਾਸਤੇ ਖਾਦੀ ਹੈ ਸ਼ੁਕਰਨ ਆਪਣੇ ਵਾਸਤੇ ਤੇ ਨਹੀਂ ਗਿਆ ਸੀਗਾ ਆਪਣੇ ਸਾਰਿਆਂ ਵਾਸਤੇ ਗਿਆ ਸੀਗਾ ਨਾ ਖਾਣਾ ਤੇ ਸਾਰਿਆਂ ਨੇ ਰੋਟੀ ਖਾ ਕੇ ਸੋਣਾ ਨਾ ਰਾਤ ਨੂੰ ਕਿਸਾਨਾਂ ਦੀ ਲੜਾਈ ਲੜ ਰਿਹਾ ਸੀਗਾ ਨਾ ਤੇ ਫਿਰ ਆਪਾਂ ਘਰ ਕਿਉਂ ਬੈਠੇ ਆ ਆਪਾਂ ਇੱਥੇ ਯੂਨੀਵਰਸਿਟੀ ਦੇ ਵਿੱਚ ਕਾਫੀ ਸ਼ਾਪ ਦੇ ਵਿੱਚ ਕਿਉਂ ਬੈਠੇ ਆ ਆਪਾਂ ਕਮੈਂਟ ਕਿਉਂ ਕਰਦੇ ਇੱਥੇ ਘਰੇ ਬੈਠੇ ਆਪਾਂ ਨੂੰ ਵੀ ਤਾਂ ਜਾਣ ਦੀ ਲੋੜ ਹੈ ਨਾ ਉੱਥੇ ਸਾਡੀਆਂ ਭੈਣਾਂ ਨੂੰ ਵੀ ਜਾਣ ਦੀ ਲੋੜ ਹੈ ਨਾ ਆਪਾਂ ਨੂੰ ਵੀ ਤੇ ਗੋਲੀਆਂ ਖਾਣ ਦੀ ਲੋੜ ਹੈ ਆਪਣੇ ਲੋਕਾਂ ਵਾਸਤੇ ਕੀ ਗੱਲ ਸਾਡੇ ਬਜ਼ੁਰਗ ਜਿਹੜੀ ਲਾਸਟ ਜਨਰੇਸ਼ਨ ਰਹਿ ਗਈ ਹੈ ਜਿਹੜੀ ਵਿਚਾਰੀ ਆਸੂ ਗਾਏ ਸੇ ਗੋਲੇ ਖਾ ਰਹੀ ਹੈ ਸਾਡੇ ਵਾਸਤੇ ਟਰਾਲੀਆਂ ਚ ਵਿਚਾਰੇ ਰਾਤ ਨੂੰ ਸੌਂਦੇ ਨੇ ਸਾਡਾ ਕੋਈ ਫਰਜ਼ ਨਹੀਂ ਬੰਦਾ ਉਹਨਾਂ ਦੇ ਪ੍ਰਤੀ ਸਾਡਾ ਵੀ ਫਰਜ਼ ਬੰਦਾ ਆ ਸੋ ਇਹ ਜਿਹੜਾ ਮੈਸੇਜ ਹੈ ਇਹ ਮੇਰਾ ਖਨੋਰੀ ਬਾਰਡਰ ਤੋਂ ਲੈ ਕੇ ਆਈਆਂ ਇੱਥੇ ਯੂਥ ਦੇ ਵਿੱਚ ਤਾਂ ਕਿ ਆਪਾਂ ਜਿੰਨਾ ਯੂਥ ਨੂੰ ਮੋਬਲਾਈਜ਼ ਕਰਕੇ ਲੈ ਕੇ ਜਾਈਏ ਔਰ ਇੱਕ ਮੇਰਾ ਸਭ ਤੋਂ ਵੱਡਾ ਮੈਸੇਜ ਹੈ ਉਹ ਹੈਗਾ ਪੰਜਾਬ ਦੇ ਹਿੰਦੂਆਂ ਨੂੰ ਵੀ ਤੁਸੀਂ ਵੀ ਪੰਜਾਬੀ ਹੋ ਜਦੋਂ ਸਾਨੂੰ ਖਾਲਸਾ ਨਹੀਂ ਕਹਿੰਦੇ ਨੇ ਤੁਹਾਨੂੰ ਵੀ ਕਹਿੰਦੇ ਨੇ ਆਪਾਂ ਇਕੱਠੇ ਆ ਜਾਣੇ ਸਾਡੇ ਵਿੱਚ ਕੋਈ ਫਰਕ ਨਹੀਂ ਹੈਗਾ ਅਸੀਂ ਆਪਣੀ ਰੋਟੀ ਦੀ ਲੜਾਈ ਲੜ ਰਹੇ ਆਂ ਫਾਰਮਰਸ ਆ ਵੀ ਰੋਟੀ ਦੀ ਲੜਾਈ ਲੜ ਰਹੇ ਨੇ ਐਮ ਐਸ ਪੀ ਮਿਨੀਮਮ ਪ੍ਰਾਈਸ ਰੇਟ ਮੰਗ ਰਹੇ ਨੇ ਹੋਰ ਕੁਝ ਨਹੀਂ ਮੰਗ ਰਹੇ ਤੁਹਾਡੇ ਦਿਲ ਦੇ ਵਿੱਚ ਦਰਦ ਨਹੀਂ ਆਉਂਦਾ ਜਦੋਂ ਸਾਨੂੰ ਖਾਲਿਸਤਾਨੀ ਵੱਖਵਾਦੀ ਕਹਿੰਦੇ ਨੇ ਤੁਸੀਂ ਵੀ ਤੇ ਪੰਜਾਬ 'ਚ ਰਹਿੰਦੇ ਹੋ ਨਾ ਅੱਜ ਤੁਹਾਡੀ ਵੀ ਵਾਰੀ ਹੈ ਸਾਡੇ ਨਾਲ ਖੜਨ ਦੀ ਤੁਹਾਨੂੰ ਵੀ ਖੜਨਾ ਚਾਹੀਦਾ ਆ ਤੁਹਾਨੂੰ ਵੀ ਇਸ ਮੋਦੀ ਦਾ ਜਵਾਬ ਦੇਣਾ ਚਾਹੀਦਾ ਆ ਕਿ ਅਸੀਂ ਇਕੱਠੇ ਆ ਤੂੰ ਕੌਣ ਹੋਂ ਨਾ ਸਾਨੂੰ ਵੰਡਣ ਵਾਲਾ ਤੁਹਾਨੂੰ ਇਹ ਗੱਲ ਕਹਿਣੀ ਚਾਹੀਦੀ ਹੈ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੇਰੇ ਸਾਰੇ ਭਰਾਵਾਂ ਦੇ ਅੱਗੇ ਅਸੀਂ ਤੁਹਾਨੂੰ ਕਦੀ ਆੜ ਨਹੀਂ ਸਮਝਿਆ ਅਸੀਂ ਅੰਮ੍ਰਿਤਸਰ ਮੈਂ ਸਕੂਲ 'ਚ ਪੜ੍ਹੇ ਆ ਆੜ ਪੜੀਆਂ ਸਪਿੰਗਰਸ ਪੜੀਆਂ ਮੇਰੇ ਜਿੰਨੇ ਵੀ ਫਰੈਂਡਸ ਨੇ ਉਹ ਹਿੰਦੂ ਨੇ ਅਸੀਂ ਕਦੀ ਇੱਕ ਦੂਜੇ ਨੂੰ ਆੜ ਨਹੀਂ ਸਮਝਿਆ ਸਾਡੇ ਪੰਜਾਬੀ ਭਰਾ ਨੇ ਅਸੀਂ ਹਮੇਸ਼ਾ ਇਕੱਠੇ ਰਹੇ ਹਾਂ ਪਰ ਇਹ ਜਿਹੜੀਆਂ ਸਰਕਾਰਾਂ ਨੇ ਇਹ ਪੋਲਿਟਿਕਸ ਕਰਦੀਆਂ ਨੇ ਸਾਨੂੰ ਵੰਡਣ ਦੀ ਕੋਸ਼ਿਸ਼ ਕਰਦੀਆਂ ਨੇ ਸਾਡੇ ਇਮੋਸ਼ਨਸ ਦੇ ਨਾਲ ਖੇਡਦੀਆਂ ਨੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇਕੱਠੇ ਹੋ ਕੇ ਅੱਗੇ ਆਉਣ ਦੀ ਲੋੜ ਹੈ ਸਾਡੀ ਰੋਟੀ ਦੀ ਲੜਾਈ ਹੈ ਤੁਹਾਡੀ ਰੋਟੀ ਦੀ ਲੜਾਈ ਹੈ ਸਾਰਿਆਂ ਦੀ ਲੜਾਈ ਹੈ ਅਸੀਂ ਅੱਜ ਕਿਹੜੀ ਜਗ੍ਹਾ ਪਹੁੰਚੇ ਹਾਂ ਪੰਜਾਬ ਯੂਨੀਵਰਸਿਟੀ ਦੇ ਗੁਰਨਾਕਦੇਵ ਯੂਨੀਵਰਸਿਟੀ ਮੈਂ ਇੰਸਟਾਗ੍ਰਾਮ ਤੇ ਦੇਖਿਆਗਾ ਤੁਹਾਡੇ ਪੈਰ ਦੇ ਕਿਸ਼ਰੇ ਵੱਜੇ ਇਸ ਪਰ ਮੈਂ ਹੀ ਕਹਿਣਾ ਚਾਹੂੰਗੀ ਕਿ ਮੇਰੀ ਜ਼ਿੰਦਗੀ ਦਾ ਪਹਿਲਾ ਐਕਸਪੀਰੀਅੰਸ ਹੈਗਾ ਵੇਖੋ ਮੈਂ ਪਿਛਲੇ ਅੰਦੋਲਨ ਚ ਵੀ ਸੀਗੀ ਮੈਂ ਉੱਥੇ ਪਾਣੀ ਦੀਆਂ ਪੁਸ਼ਾਰਾਂ ਜ਼ਰੂਰ ਸਈਆਂ ਸੀਗੀਆਂ ਬਟ ਮੈਂ ਆਸੂ ਗੈਸਤੀ ਗੋਲਾ ਪਹਿਲੀ ਵਾਰ ਜ਼ਿੰਦਗੀ ਚ ਐਕਸਪੀਰੀਅੰਸ ਕੀਤਾ ਹੈ ਵੇਖੋ ਬਹੁਤ ਬੁਰਾ ਹਾਲ ਹੁੰਦਾ ਹੈ ਜੇ ਸਾਡੀ ਵਰਗੀ ਜਨਰੇਸ਼ਨ ਦੇ ਨਾਲ ਇਹ ਹੋ ਰਿਹਾ ਹੈ ਸਾਡੇ ਬਜ਼ੁਰਗ ਬੈਠੇ ਨੇ ਯਾਰ ਉਹਨਾਂ ਨੂੰ ਤਾਂ ਸਾਹ ਵੀ ਨਹੀਂ ਆਉਂਦਾ ਹੋਗਾ ਸੋ ਮੈਂ ਮੇਰਾ ਇਹ ਮੈਸੇਜ ਸਿਕਾਇ ਇੱਥੇ ਆ ਕੇ ਕਿ ਮੈਂ ਯੂਨੀਵਰਸਿਟੀ ਦੇ ਬੱਚਿਆਂ ਨੂੰ ਕਹਾਂ ਜੇ ਸ਼ੁਕਰਾਨ ਵਰਗੇ ਬੱਚੇ ਸਾਡੇ ਅੱਗੇ ਜਾ ਕੇ ਸ਼ਹੀਦੀਆਂ ਦੇ ਸਕਦੇ ਆ ਸਾਡੇ ਪੰਜਾਬ ਵਾਸਤੇ ਲੜ ਸਕਦੇ ਆ ਅਸੀਂ ਉਹਦੀ ਜਸਟਿਸ ਦੀ ਵੀ ਲੜਾਈ ਲੜੀਏ ਔਰ ਨਾਲ ਹੀ ਅਸੀਂ ਈਵੀਐਮ ਬਾਈਕਾਟ ਦਾ ਨਾਰਾ ਵੀ ਲਾਈਏ ਤਾਂ ਕਿ ਆਪਾਂ ਬੈਲਟ ਪੇਪਰ 'ਤੇ ਵੋਟ ਨਹੀਂ ਦੇਈਏ ਤਾਂ ਕਿ ਸਰਕਾਰਾਂ ਜਿਹੜੀਆਂ ਸਾਡੇ ਨਾਲ ਫਰੇਬ ਕਰਦੀਆਂ ਨੇ ਮਸ਼ੀਨਾਂ ਦੇ ਥਰੂ ਉਹ ਨਾ ਕਰ ਸਕਣ ਹਰਿਆਣਾ ਸਰਕਾਰ ਵੱਲ ਜਿਵੇਂ ਦੇ ਬਾਰਡਰ ਬਣਾ ਕੀ ਐਵੇਂ ਦੇ ਪਾਕਿਸਤਾਨ ਵੱਲੋਂ ਵੀ ਖਤਰਾ ਹੈ ਜਿੰਨਾ ਇਹਨਾਂ ਨੇ ਬਣਾ ਸਕਿਆ ਹੈ ਜਿੰ ਕੋਈ ਲੋਕਤੰਤਰ ਵਾਲੀ ਸਰਕਾਰ ਵਾਲਾ ਰਵਈਆ ਨਹੀਂ ਅਪਣਾ ਰਹੇ ਸੋ ਇਸ ਕਰਕੇ ਆਪਣੇ ਯੂਥ ਨੂੰ ਜਾਗਰੂਤ ਹੋਣ ਦੀ ਲੋੜ ਹੈ ਆਪਣੇ ਯੂਥ ਨੂੰ ਅੱਗੇ ਚੱਲਣ ਦੀ ਲੋੜ ਹੈ ਪੰਜਾਬ ਆਪਣੇ ਦੇਸ਼ ਇਹ ਭਾਰਤ ਦਾ ਹਿੱਸਾ ਹੈ ਪਰ ਇਸ ਤਰ੍ਹਾਂ ਦਾ ਬਾਟਰ ਬਣਾ ਦੇਣਾ ਇਹ ਗੱਲ ਹੈ ਵੇਖੋ ਇਹਨਾਂ ਨੇ ਹਮੇਸ਼ਾ ਸਾਡੇ ਨਾਲ ਵਰਤੀਦਾ ਕੀਤਾ ਹੈ ਪਿਛਲੀ ਵਾਰੀ ਵੀ ਜਦੋਂ ਅਸੀਂ ਅੰਦੋਲਨ ਲੜਿਆ ਸੀਗਾ ਨਹੀਂ ਤੇ ਲੋਕਤੰਤਰ ਦੇ ਵਿੱਚ ਤੇ ਪੀਸਫੁੱਲ ਪ੍ਰੋਟੈਸਟ ਕਰ ਸਕਦੇ ਆ ਆਪਾਂ ਜਰਮਨੀ ਦੇ ਵਿੱਚ ਵੀ ਤੇ ਪ੍ਰੋਟੈਸਟ ਹੋ ਰਿਹਾ ਹੈ ਨਾ ਕਿਸਾਨ ਟਰੈਕਟਰ ਲੈ ਕੇ ਜਾ ਰਹੇ ਉੱਥੇ ਕਿਉਂ ਨਹੀਂ ਉਹਨਾਂ ਨੇ ਇੰਨੇ ਵੱਡੇ ਵੱਡੇ ਕਿਲੇ ਕੱਢੇ ਇਹਨਾਂ ਨੇ ਹੀ ਕੱਢੇ ਆ ਨਾ ਇਹ ਇਹ ਮੈਂ ਤੁਹਾਨੂੰ ਦੱਸਾਂ ਸਾਡਾ ਦੇਸ਼ ਜਿਹੜਾ ਹੈ ਨਾ ਲੋਕਤੰਤਰ ਨਹੀਂਗਾ ਇਹ ਡਿਕਟੇਟਰਸ਼ਿਪ ਐਸ ਟਾਈਮ ਤੇ ਮੋਦੀ ਦੀ ਬੀਜੇਪੀ ਦੀ ਡਿਕਟੇਟਰਸ਼ਿਪ ਚੱਲ ਰਹੀ ਹੈ ਸੋ ਮੈਂ ਕਿਸੇ ਸਰਕਾਰ ਦੇ ਖਿਲਾਫ ਨਹੀਂ ਬੋਲਣਾ ਚਾਹੁੰਦੀ ਸੀ ਕਿ ਬੀਜੇਪੀ ਦੇ ਵਿੱਚ ਵੀ ਕੁਝ ਲੀਡਰ ਹੈ ਜਿਹੜੇ ਸਾਨੂੰ ਚੰਗੇ ਲੱਗਦੇ ਸੀਗੇ ਅਟਲ ਬਿਹਾਰੀ ਵਾਜਪਾਈ ਵਰਗੇ ਲੀਡਰ ਸਾਰਿਆਂ ਨੂੰ ਚੰਗੇ ਲੱਗਦੇ ਸੀਗੇ ਠੀਕ ਹੈ ਗਟਕਰੀ ਵਰਗੇ ਸਾਰਿਆਂ ਨੂੰ ਚੰਗੇ ਲੱਗਦੇ ਸੀਗੇ ਪਰ ਜਦੋਂ ਮੋਦੀ ਆਇਆ ਹੈ ਜਿਹੇ ਜਿਹੋ ਜਿਹੇ ਮੋਦੀ ਹਮੇਸ਼ਾ ਜਿਹੇ ਹੋ ਜੇ ਖੱਟਰ ਇਹੋ ਜਿਹਾ ਵਰਤਾਰਾ ਸਾਡੇ ਪੰਜਾਬੀਆਂ ਦੇ ਨਾਲ ਸਾਡੇ ਫਾਰਮਰਸ ਦੇ ਨਾਲ ਕਰਨਗੇ ਤੇ ਫਿਰ ਆ ਸਾਨੂੰ ਕਿਹੜੇ ਬੰਦੇ ਚੰਗੇ ਲੱਗਣਗੇ ਲੋਕੀ ਦੇਸ਼ ਦਾ ਨਾਰਾ ਸੀਗਾ ਦੇਸ਼ ਦਾ ਨਾਰਾ ਸੀਗਾ ਜੈ ਜਵਾਨ ਤੇ ਜੈ ਐਕਸਨ ਅੱਜ ਕਿਸਾਨ ਤੇ ਜਵਾਨ ਜਿਹੜੇ ਨੇ ਅਮੋ ਸਾਹਮਣੇ ਟੱਕਰ ਤੇ ਕਰਾਤੇ ਇਹਨਾਂ ਸਰਕਾਰਾਂ ਦੀ ਵਜ੍ਹਾ ਕਰਕੇ ਦੇਖੋ ਮੇਰੀ ਗੱਲ ਸੁਣੋ ਇਹ ਜਿਹੜੇ ਸਾਹਮਣੇ ਖੜੇ ਨੇ ਨਾ ਮੈਂ ਇਹ ਮੰਨਦੀ ਆਂ ਵੀ ਇਹ ਗੁੰਡੇ ਨੇ ਇਹ ਭੀਜਪੀ ਦੇ ਗੁੰਡੇ ਨੇ ਜਿਹੜੇ ਸਾਹਮਣੇ ਖੜੇ ਨੇ ਜਿਹੜੇ ਵੇਖ ਨਹੀਂ ਰਹੇ ਬਜ਼ੁਰਗਾਂ ਦੀ ਇੱਜ਼ਤ ਵੀ ਨਹੀਂ ਦੇਖ ਰਹੇ ਮੈਂ ਇਹ ਗੱਲ ਕਹੀ ਸੀ ਕਿ ਜੈ ਜਵਾਨ ਜੈ ਕਿਸਾਨ ਦੇ ਨਾਅਰੇ ਨੂੰ ਇਹਨਾਂ ਨੇ ਸ਼ਰਮਨਾਕ ਕੀਤਾ ਹੈ ਮੈਂ ਜਦੋਂ ਉਹ ਵੀਡੀਓ ਦੇਖੀ ਕਿ ਜਦੋਂ ਉਹ ਜਿਹੜੇ ਜਵਾਨ ਸਾਹਮਣੇ ਆ ਕੇ ਕਿਸਾਨਾਂ ਦੇ ਟਰੈਕਟਰ ਤੋੜ ਰਹੇ ਨੇ ਗੱਡੀਆਂ ਤੋੜ ਰਹੇ ਨੇ ਕਿਸਾਨਾਂ ਦੇ ਛੰਡੀ ਨੂੰ ਤੋੜ ਕੇ ਸੁੱਟ ਕੇ ਪੈਰਾਂ ਦੇ ਵਿੱਚ ਮਸਲ ਰਹੇ ਨੇ ਇਹਨਾਂ ਨੇ ਆਪਣੇ ਢਿੱਡ ਨੂੰ ਲੱਤ ਮਾਰੀ ਹੈ ਕਿਸਾਨੀ ਨੂੰ ਲੱਤ ਮਾਰਨਾ ਮਤਲਬ ਆਪਣੇ ਢਿੱਡ ਨੂੰ ਲੱਤ ਮਾਰਨਾ ਸੋ ਜੈ ਕਿਸਾਨ ਜੈ ਜਵਾਨ ਦੇ ਨਾਅਰੇ ਨੂੰ ਵੀ ਇਹਨਾਂ ਨੇ ਸ਼ਰਮਨਾਕ ਕੀਤਾ ਹੈ ਸੋ ਦੀ ਇਹੀ ਬੇਨਤੀ ਹੈ ਕਿ ਆਪਾਂ ਸਾਰਿਆਂ ਨੂੰ ਇਸ ਟਾਈਮ ਦੇ ਉੱਤੇ ਇੱਕਜੁੱਟ ਹੋ ਕੇ ਚੱਲਣ ਦੀ ਲੋੜ ਹੈ ਸਾਰੇ ਆਪਾਂ ਇਸ ਗਵਰਨਮੈਂਟ ਦੇ ਖਿਲਾਫ ਚੱਲੀਏ ਜਿਹੜੀ ਕਿ ਸਾਡੇ ਕਿਸਾਨਾਂ ਦੇ ਉੱਤੇ ਇੰਨਾ ਜ਼ਿਆਦਾ ਬੁਰਾ ਤਸ਼ੱਦਦ ਕਰ ਰਹੀ ਹੈ ਮੈਂ ਸ਼ੁਕਰਨ ਦੇ ਇਨਸਾਫ ਵਾਸਤੇ ਇੱਕੋ ਗੱਲ ਕਹਿਣਾ ਚਾਹੁੰਦੀ ਆ ਕਿ ਸ਼ੁਕਰਨ ਦੇ ਕਾਤਲਾਂ ਨੂੰ 302 ਦਾ ਪਰਚਾ ਉਹਨਾਂ ਤੇ ਹੋਣਾ ਚਾਹੀਦਾ ਆ ਸਾਡਾ ਵੀਰ ਜਿਹੜਾ ਪ੍ਰਥਪਾਲ ਜਿਹਨੂੰ ਬੋਰੀ ਦੇ ਵਿੱਚ ਪਾ ਕੇ ਇਹਨਾਂ ਨੇ ਕੁੱਟਿਆ ਉਹਨਾਂ ਦੇ ਉੱਤੇ ਵੀ ਉਹਨਾਂ ਮੈਡੀਕਲ ਤੇ ਉਹਦਾ ਹੋ ਹੀ ਚੁੱਕਿਆ ਆ ਇਹਨਾਂ ਸਾਰੇ ਇਹ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਵੀ 302 ਦਾ ਪਰਚਾ ਹੋਣਾ ਚਾਹੀਦਾ ਹੈ ਠੀਕ ਹੈ